pathankot ਦੇ ਪਿੰਡ ਜਸਵਾਲੀ ਸਥਿਤ ਰੈਸਟ ਹਾਊਸ ਵਿਖੇ ਵਿਸ਼ੇਸ਼ ਸਮਾਰੋਹ ਆਯੋਜਿਤ ਕੀਤਾ ਗਿਆ। ਇਸ ਮੌਕੇ lal chand kataruchack ਕੈਬਨਿਟ ਮੰਤਰੀ ਪੰਜਾਬ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਇਸ ਦੌਰਾਨ ਜ਼ਿਲ੍ਹਾ pathankot ਦੇ 134 ਪਰਿਵਾਰਾਂ ਨੂੰ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਪਹਿਲੀ ਕਿਸ਼ਤ ਦੇ ਤੌਰ ਤੇ ਪ੍ਰਤੀ ਲਾਭਪਾਤਰੀ 30,000 ਰੁਪਏ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ। ਗ੍ਰਾਂਟ ਦੇ ਚੈੱਕ ਕੈਬਨਿਟ ਮੰਤਰੀ ਨੇ ਲਾਭਪਾਤਰੀਆਂ ਨੂੰ ਦਿੱਤੇ। ਉਹਨਾਂ ਨੇ ਦੱਸਿਆ ਕਿ ਇਸ ਗ੍ਰਾਂਟ ਨਾਲ ਲਾਭਪਾਤਰੀ ਵੱਲੋਂ ਮਕਾਨ ਬਣਾਉਣ ਲਈ ਪਹਿਲੀ ਨੀਂਹ ਦਾ ਨਿਰਮਾਣ, ਇੱਟਾਂ ਨਾਲ ਉਸਾਰੀ ਦਾ ਕੰਮ ਕੀਤਾ ਜਾਵੇਗਾ। ਇਸ ਤੋਂ ਇਲਾਵਾ ਦੂਸਰੀ ਕਿਸ਼ਤ 72,000 ਰੁਪਏ ਲੈਂਟਰ ਪਾਉਣ ਲਈ ਅਤੇ ਫਿਰ ਤੀਸਰੀ ਕਿਸ਼ਤ 18,000 ਰੁਪਏ ਮਕਾਨ ਦੀ ਤਿਆਰੀ ਦੇ ਲਈ ਦਿੱਤੀ ਜਾਵੇਗੀ। ਇਸ ਤਰ੍ਹਾਂ ਹਰੇਕ ਲਾਭਪਾਤਰੀ ਨੂੰ 1,20,000 ਰੁਪਏ ਮਕਾਨ ਦੀ ਉਸਾਰੀ ਲਈ ਦਿੱਤੇ ਜਾਣਗੇ।
ਅੱਜ ਮੈਂ ਸਮਝਦਾ ਕਿ ਬੜਾ ਖੁਸ਼ੀ ਦਾ ਪਲ ਆ। ਅੱਜ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਤਹਿਤ 134 ਪਰਿਵਾਰਾਂ ਨੂੰ ਜਿਹੜੇ ਉਹ ਸੈਂਕਸ਼ਨ ਲੈਟਰ ਦਿੱਤੇ ਗਏ ਆ। ਸੋ ਅੱਜ ਉਹਨਾਂ ਦੇ ਖਾਤਿਆਂ ਦੇ ਵਿੱਚ 30,000 ਰੁਪਈਆ ਮਤਲਬ ਜਿਹੜਾ ਉਹ ਪੈ ਗਿਆ ਆ। ਸੋ ਇਸ ਤੋਂ ਬਾਅਦ ਇਹਨਾਂ ਨੇ ਨੀਹਾਂ ਪੁੱਟ ਕੇ ਕੰਮ ਸ਼ੁਰੂ ਕਰਨਾ ਤੇ ਇਸ ਤੋਂ ਬਾਅਦ ਇਹਨਾਂ ਨੂੰ 72,000 ਰੁਪਏ ਦੀ ਇੱਕ ਦੂਜੀ ਕਿਸ਼ਤ ਜਿਹੜੀ ਆ ਉਹ ਸ਼ਾਰਟ ਟਾਈਮ ਦੇ ਅੰਦਰ ਉਹ ਵੀ ਨਾਲ ਨਾਲ ਪੈ ਜਾਣੀ, ਜਿਉਂ ਜਿਉਂ ਕੰਮ ਇਹਨਾਂ ਦਾ ਹੁੰਦੇ ਜਾਣਾ। ਸੋ ਲਾਸਟ ਕਿਸ਼ਤ ਜਿਹੜੀ ਇਹਨਾਂ ਨੂੰ 18,000 ਰੁਪਏ ਦੀ, ਸੋ ਕੁੱਲ 1,20,000 ਰੁਪਈਆ ਇਹਨਾਂ ਪਰਿਵਾਰਾਂ ਨੂੰ ਮਿਲਣਾ। ਸੋ ਇਹਦੇ ਨਾਲ ਦੀ ਨਾਲ ਇਹਨਾਂ ਨੇ ਆਪਣੇ ਮਕਾਨ ਬਣਾਉਣ ਦੇ ਲਈ ਆਪਣੇ ਜੀ ਆਪ ਇਹ ਕੰਮ ਕਰਨਗੇ ਤੇ ਉਹਦੇ ਵਿੱਚ ਮਨਰੇਗਾ ਦੇ ਤਹਿਤ ਇਹਨਾਂ ਨੂੰ ਲਗਭਗ 27,000 ਰੁਪਈਆ ਉਹ ਵੀ ਐਕਸਟਰਾ ਮਿਲਣਾ। ਸੋ ਕੁੱਲ ਮਿਲਾ ਕੇ 1.5 ਲੱਖ ਰੁਪਏ ਦੇ ਕਰੀਬ ਜਿਹੜਾ ਆ ਉਹ ਇਹਨਾਂ ਨੂੰ ਪੈਸੇ ਮਿਲਣੇ ਆ। ਸੋ ਮੇਰੀਆਂ ਸ਼ੁਭ ਕਾਮਨਾਵਾਂ, ਔਰ ਮੈਂ ਕਹਿ ਸਕਦਾ ਕਿ ਦੁੱਖ ਵੀ ਲੱਗਦਾ, ਸਿਆਸੀ ਨਿਜ਼ਾਮ ਨੇ ਵੋਟਾਂ ਜ਼ਰੂਰ ਲਈਆਂ ਆ, ਪਰ 72, 74, 75 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ ਲੋਕਾਂ ਨੂੰ ਜਿਹੜਾ ਬੁਨਿਆਦੀ ਸਹੂਲਤਾਂ ਮੈਂ ਕਹਿ ਸਕਦਾ ਵੀ ਨਹੀਂ ਉਹ ਮਿਲ ਰਹੀਆਂ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਆ ਕਿ ਹੁਣ ਕਾਫੀ ਦੇਰ ਆ ਔਰ ਬਹੁਤ ਸਾਰੇ ਲੋਕ ਅਜੇ ਵੀ ਜਿਨ੍ਹਾਂ ਦੇ ਘਰ ਕੱਚੇ ਆ, ਪਰ ਪਿੰਡਾਂ ਦੇ ਅੰਦਰ ਕਈ ਵਾਰੀ ਧੜੇਬੰਦੀ ਕਰਕੇ, ਵਿਤਕਰਾ ਕਰਕੇ ਉਹਨਾਂ ਪਰਿਵਾਰਾਂ ਨੂੰ ਹਾਸ਼ੀਏ 'ਤੇ ਰੱਖਿਆ ਜਾਂਦਾ, ਔਨਲਾਈਨ ਨਹੀਂ ਕੀਤਾ ਜਾਂਦਾ। ਸੋ ਅਸੀਂ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਵੀ ਲੋੜਵੰਦ ਨੇ, ਭਾਵੇਂ ਉਹ ABC ਕੁਝ ਵੀ ਹੈ, ਅਸੀਂ ਬਿਨਾਂ ਕਿਸੇ ਪੱਖਪਾਤ ਤੋਂ ਉਹਨਾਂ ਨੂੰ ਵੀ ਔਨਲਾਈਨ ਕਰਾਉਣ ਦੇ ਲਈ ਜਿਹੜੀ ਆ ਉਹ ਪਹਿਲ ਕਦਮੀ ਕਰਾਂਗੇ। ਸੋ ਮੁਬਾਰਕਾਂ ਸਭ ਨੂੰ ਜਿਨ੍ਹਾਂ ਨੂੰ ਇਹ ਅੱਜ ਗ੍ਰਾਂਟ ਦੀ ਪਹਿਲੀ ਕਿਸ਼ਤ ਜਾਰੀ ਹੋਈ ਆ। ਮੈਂ ਉਮੀਦ ਕਰਦਾ ਵੀ ਬਹੁਤ ਜਲਦੀ ਇਹ ਆਪਣੇ ਪਰਿਵਾਰਾਂ ਦੇ ਲਈ ਇੱਕ ਚੰਗੀ ਸੱਥ ਜਿਹੜੀ ਆ ਉਹ ਬਣਾਉਣ 'ਚ ਸਫਲ ਹੋਣਗੇ।
ਇਸ ਮੌਕੇ ਕੈਬਨਿਟ ਮੰਤਰੀ lal chand kataruchack ਨੇ ਕਿਹਾ ਕਿ ਅੱਜ ਵੀ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਲੋਕ ਸਿਆਸੀ ਕਾਰਨਾਂ ਕਰਕੇ ਲਾਭਪਾਤਰੀਆਂ ਦਾ ਡਾਟਾ ਆਨਲਾਈਨ ਨਹੀਂ ਕਰਦੇ ਅਤੇ ਲੋਕ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਯੋਜਨਾਵਾਂ ਦਾ ਲਾਭ ਨਹੀਂ ਲੈ ਪਾਉਂਦੇ। ਉਹਨਾਂ ਨੇ ਕਿਹਾ ਕਿ ਅੱਜ ਇਹ ਫੈਸਲਾ ਲਿਆ ਗਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜੋ ਲਾਭਪਾਤਰੀ ਆਨਲਾਈਨ ਹੋਣ ਤੋਂ ਰਹਿ ਗਏ ਹਨ, ਉਹਨਾਂ ਨੂੰ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਗੁੱਟਬੰਦੀ ਦੇ ਆਨਲਾਈਨ ਕੀਤਾ ਜਾਵੇਗਾ ਤਾਂ ਜੋ ਉਹ ਵੀ ਸਰਕਾਰ ਵੱਲੋਂ ਚਲਾਈ ਜਾ ਰਹੀ ਯੋਜਨਾ ਦਾ ਲਾਭ ਲੈ ਸਕਣ। jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।